ਮੈਂ ਸਰਬਜੀਤ ਸਿੰਘ ਜੀ, ਗੁਰੂ ਗਿਆਨਨਾਥ ਆਸ਼ਰਮ ਤੋਂ ਸੇਵਾਦਾਰ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸੰਤ ਗਰਧਾਰੀ ਨਾਥ ਮਹਾਰਾਜ ਕੀ ਜੈ। ਇਹ ਜੀ ਐਕਸੀਡੈਂਟ ਹੋਇਆ ਹੈ ਜੀ ਹੈਵਨ ਪੈਲਸ ਲਾਗੇ, ਬਹੁਤ ਹੀ ਜੀ ਗੰਭੀਰ ਐਕਸੀਡੈਂਟ ਹੋਇਆ। ਮੁੰਡੇ ਦਾ ਜੀ ਬੁਰਾ ਹਾਲ ਹੈ ਜੀ, ਖਤਰੇ 'ਚ ਹੈ ਜੀ।
ਤੇ ਅੱਜ ਇਹ ਜਿਹੜਾ ਅਹ, ਥਾਣੇ ਬੈਠੇ ਕੀ ਅਹ, ਹੋਇਆ?
ਥਾਣੇ ਬੈਠੇ ਆ ਜੀ, ਇਹ ਕਹਿੰਦੇ ਵੀ ਅਸੀਂ ਉਹਨਾਂ ਤੱਕ ਇਲਾਜ ਕਰਾਵਾਂਗੇ ਜੀ ਜਿੰਨਾ ਤੱਕ ਮੁੰਡਾ ਨਹੀਂ ਸਹੀ ਹੁੰਦਾ ਜੀ।
ਤੇ ਜੇਕਰ ਨਹੀਂ ਇਲਾਜ ਕਰਵਾਇਆ ਜਾਂਦਾ, ਕੋਈ ਦਿੱਕਤ ਆਈ?
ਫਿਰ ਅਸੀਂ ਇਹ ਬਹੁਤ ਤਗੜਾ ਸੰਘਰਸ਼ ਕਰਾਂਗੇ ਜੀ।
ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ ਹੁਣ?
ਮੁੰਡੇ ਦੇ ਜੀ ਹਲੇ ਕੁਝ ਕਹਿ ਨਹੀਂ ਸਕਦੇ ਜੀ, ਬਹੁਤ ਸੀਰੀਅਸ ਹੈ ਜੀ।
ਜੋ ਬੋਲੇ ਅਲੀ ਸਾਹਿਬ, ਕੀ ਮਸਲਾ ਜੀ ਸਾਰਾ ਅੱਜ ਥਾਣੇ ਪਹੁੰਚੇ?
ਇਹ ਜੀ ਸਾਡੇ ਨਾਲ ਵੀਰ ਪਿੰਡ ਨਾਗਪੁਰ ਤੋਂ ਆਕਾਸ਼ਦੀਪ ਸਿੰਘ ਅਤੇ ਉਹਨਾਂ ਦੀ ਭਰਜਾਈ ਮਨਪ੍ਰੀਤ ਕੌਰ, ਜਿਹੜੇ ਆਪਣੀ ਸਾਈਡ ਅੰਮ੍ਰਿਤਸਰ ਨੂੰ ਜਾ ਰਹੇ ਸੀ, ਉਧਰੋਂ ਇੱਕ ਸ਼ਰਾਬ ਦੇ ਠੇਕੇਦਾਰ ਦੇ ਪ੍ਰਾਈਵੇਟ ਕਰਿੰਦਿਆਂ ਨੇ ਉਹਨਾਂ ਵਿੱਚ ਗੱਡੀ ਮਾਰ ਕੇ ਐਕਸੀਡੈਂਟ ਕਰ ਦਿੱਤਾ, ਜਿਹਦੇ ਕਰਕੇ ਉਹਨਾਂ ਨੂੰ ਬਹੁਤ ਹੀ ਸੱਟਾਂ ਲੱਗੀਆਂ। ਇੱਥੋਂ ਤੱਕ ਕਿ ਜਿਹੜਾ ਆਕਾਸ਼ਦੀਪ ਆ, ਉਹ ਬਹੁਤ ਜ਼ਿਆਦਾ ਸੀਰੀਅਸ ਆ ਔਰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪੀਟਲ ਵਿੱਚ ਐਡਮਿਟ ਆ। ਔਰ ਅੱਜ ਤਕਰੀਬਨ ਤਿੰਨ ਚਾਰ ਦਿਨ ਬੀਤ ਜਾਣ ਦੇ ਬਾਵਜੂਦ ਵੀ ਇਹਨਾਂ ਠੇਕੇਦਾਰ ਦੇ ਕਰਿੰਦਿਆਂ ਨੇ ਜਾਂ ਠੇਕੇਦਾਰ ਨੇ, ਇਹਨਾਂ ਦੇ ਜਿਹੜੇ ਮਾਲਕ ਆ, ਉਹਨਾਂ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ ਪਰਿਵਾਰ ਦੀ।
ਤੇ ਅੱਜ ਕੀ ਗੱਲਬਾਤ ਹੋਈ?
ਅੱਜ ਥਾਣੇ ਸਾਰੇ ਜ- ਜਥੇਬੰਦੀ ਦੇ ਆਗੂ ਇਕੱਠੇ ਹੋਏ ਸਾਂ ਔਰ ਉੱਥੇ ਐਸਐਚਓ ਦੇ ਟੇਬਲ ਤੇ ਬਹਿ ਗੱਲ ਹੋ ਗਈ ਹੈ ਕਿ ਜਿਹੜੇ ਸ਼ਰਾਬ ਦੇ ਠੇਕੇਦਾਰ ਆ, ਇਹ ਉਹਦਾ ਇਲਾਜ ਕਰਵਾਉਣਗੇ ਔਰ ਜਿੰਨਾ ਚਿਰ ਬੱਚਾ ਬਿਲਕੁਲ ਠੀਕ ਹੋ ਕੇ ਘਰ ਨਹੀਂ ਆਉਂਦਾ, ਓਨਾ ਚਿਰ ਉਹਦਾ ਟ੍ਰੀਟਮੈਂਟ ਚੱਲਦਾ ਰਹੇਗਾ। ਬਾਈ ਦੇ ਕਿਤੇ ਨਾ ਕਿਤੇ ਕੋਤਾਹੀ ਵਰਤੀ ਜਾਂਦੀ ਆ ਤੇ ਅਸੀਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਇਹ ਮੈਟਰ ਬੜਾ ਸੀਰੀਅਸ ਆ। ਔਰ ਪ੍ਰਸ਼ਾਸਨ ਨੂੰ ਅਸੀਂ ਦੱਸ ਦਿੱਤਾ, ਐਸਐਚਓ ਨੂੰ ਦੱਸ ਦਿੱਤਾ ਕਿ ਜੇ ਉਹਦੇ ਇਲਾਜ ਦੇ ਵਿੱਚ ਕਿਤੇ ਕੋਤਾਹੀ ਵਰਤੀ ਗਈ, ਉਹਦਾ ਸਹੀ ਤਰੀਕੇ ਨਾਲ ਇਲਾਜ ਨਾ ਹੋਇਆ, ਤੇ ਅਸੀਂ ਫਿਰ ਮਜਬੂਰਨ ਇਹਨਾਂ ਦੀਆਂ ਬ੍ਰਾਂਚਾਂ ਵੀ ਬੰਦ ਕਰਾਂਗੇ ਔਰ ਐਸਐਚਓ ਦੇ ਥਾਣੇ ਦੇ ਅੱਗੇ ਧਰਨਾ ਵੀ ਲਾਵਾਂਗੇ ਔਰ ਜਿੱਥੋਂ ਤੱਕ ਕਾਰਵਾਈ ਹੋ ਸਕਿਆ, ਜਿੰਨੀਆਂ ਇਹਨਾਂ ਦੀ ਬ੍ਰਾਂਚਾਂ ਰੋਡ ਤੇ ਗੱਡੀਆਂ ਨਹੀਂ ਚੱਲਣ ਦੇਵਾਂਗੇ।
ਬੱਚੇ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਬੱਚਾ ਬਿਲਕੁਲ ਸੀਰੀਅਸ ਆ। ਦੇਖੋ ਉਹਦੀ ਤੁਸੀਂ ਉਹਦੀ ਖੋਪੜੀ ਜਿਹੜੀ ਵੱਖਰੀ ਹੋ ਗਈ ਹੈ, ਡਾਕਟਰਾਂ ਨੇ ਇੱਕ ਡੱਬੇ ਵਿੱਚ ਪਾਈ ਆ ਔਰ ਉਹਦਾ ਇਲਾਜ ਚੱਲ ਰਿਹਾ ਆ। ਔਰ ਜਿਹੜੀ ਉਹਦੀ ਭਰਜਾਈ ਆ, ਉਹਦੀ ਜਿਹੜੀ ਛ- ਆਪਣੇ ਗੋਡੇ ਦੀ ਚੱਪਣੀ ਆ, ਉਹ ਟੁੱਟ ਗਈ ਆ ਔਰ ਉਹ ਵੀ ਸੀਰੀਅਸ ਆ। ਸਾਡੀ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਆ ਕਿ ਇਸ ਮੈਟਰ ਵੱਲ ਬੜੇ ਗੌਰ ਨਾਲ ਧਿਆਨ ਦਿੱਤਾ ਜਾਵੇ ਔਰ ਪੀੜਤ ਪਰਿਵਾਰ ਬੜਾ ਗਰੀਬ ਆ, ਉਹਦਾ ਇਲਾਜ ਕਰਵਾਇਆ ਜਾਵੇ। ਜੇ ਉਹਦਾ ਸਹੀ ਤਰੀਕੇ ਨਾਲ ਇਲਾਜ ਨਹੀਂ ਕਰਵਾਇਆ ਜਾਂਦਾ ਤੇ ਮਜਬੂਰਨ ਸਾਨੂੰ ਫਿਰ ਸੰਘਰਸ਼ ਦਾ ਰਾਹ ਵੱਢਣਾ ਪਵੇਗਾ।
ਮਾਮਲਾ ਜੀ ਅੱਜ ਥਾਣੇ ਪਹੁੰਚੇ, ਪਹਿਲਾਂ ਤਾਂ ਬਾਹਰ ਧਰਨਾ ਵੀ ਲਗਾਇਆ ਗਿਆ ਇਹਨਾਂ ਨੂੰ।
ਐਕਸੀਡੈਂਟ ਹੀ ਉਹਨਾਂ ਦੇ ਵਿੱਚ ਦੋਵਾਂ ਧਿਰਾਂ ਨੇ ਬਹਿ ਕੇ ਆਪਣਾ ਰਜਾਮੰਦੀ ਨਾਲ ਰਾਜੀਨਾਮਾ ਕਰਤਾ ਕਿ ਉਹ ਉਹਨਾਂ ਦਾ ਇਲਾਜ ਕਰਾ ਦੇਣ।
ਤੇ ਕਿਸ ਤਰ੍ਹਾਂ ਸਾਰੇ ਦੇਖਦੇ ਹੋ ਕਿ ਗੱਡੀ ਕਹਿੰਦੇ ਫਾਸਟ ਚਲਾ ਰਹੇ ਸੀ ਅਹ ਜਿਹੜੇ ਐਕਸਾਈਜ਼ ਵਾਲੇ ਤੇ ਪਿੱਛੋਂ?
ਇਹ ਗੱਡੀ ਤੇ ਤੇ ਮੋਟਰਸਾਈਕਲ ਦੋਵਾਂ ਦਾ ਐਕਸੀਡੈਂਟ ਹੋਇਆ ਵਾ, ਆਪਸ 'ਚ ਵੱਜੇ ਨੇ ਤੇ ਦੋ ਜਣਾਂ ਦੇ ਸੱਟਾਂ ਲੱਗੀਆਂ।
ਕਾਫੀ ਕਹਿੰਦੇ ਚਾਰ ਪੰਜ ਦਿਨਾਂ ਬਾਅਦ ਜਿਹੜਾ ਆ ਇਹ ਅੱਜ ਜਿਹੜੀ ਕਾਰਵਾਈ।
ਅੱਜ ਹਾਂਜੀ, ਅੱਜ ਰਾਜੀਨਾਮਾ ਹੋਇਆ ਇਹਨਾਂ ਦਾ।
ਤੇ ਕੀ ਕਿਹਾ ਗਿਆ ਪਾਰਟੀਆਂ?